ਓ ਕਿਰਨਾ।
ਵੇਖੋ ਹਰਕਤਾਂ ਵੇਖਿਓ ਉਹਨਾਂ ਦੀਆਂ।
ਛੋਲੇ ਤੇ ਪਨੀਰ ਦੀ ਦਾਲ।
ਅੱਛਾ, ਦਾਲ ਐ।
ਤੇ ਨਾਲੇ ਮੈਂ ਖਾਂਦੀ ਹੂੰ ਮੱਖਣੀ।
ਅੱਛਾ, ਅੱਗੇ ਵੇਖਿਓ ਤੁਸੀਂ ਅਜੇ।
ਤੇ ਧੋਨੀ ਵਾਲਾ ਦੇਸੀ ਘਿਓ।
ਬੱਲੇ ਬੱਲੇ, ਘਿਓ ਤੇ ਵੇਖੋ ਕਿੰਨਾ।
ਤੇ 12-13 ਰੋਟੀਆਂ ਦੇ ਨਾਲ ਪਰੌਂਠੇ।
ਅੱਛਾ, ਪਰੌਂਠੇ। ਹੁਣ ਇਹ 15 ਬੰਦਿਆਂ ਦਾ ਰਾਸ਼ਨ ਪਾੜ ਕੇ ਤੇ ਹੁਣ ਅੱਗੇ ਵੇਖੋ ਕਿੱਧਰ ਨੂੰ ਚੱਲੀ ਐ।
ਕਿਰਨਾ ਆ ਜਾ, ਜੰਗਲ ਪਾਣੀ ਚੱਲੀਏ ਨੀ ਕਿਰਨਾ।
ਚੱਲ, ਹੁਣ 15 ਬੰਦਿਆਂ ਦਾ ਰਾਸ਼ਨ ਪਾੜ ਕੇ ਤੇ ਹੁਣ ਆ ਕਿਰਨਾ ਜੰਗਲ ਪਾਣੀ ਚ, ਖਾਣਾ ਵੀ ਇਕੱਠਿਆਂ ਨੇ, ਰਾਸ਼ਨ ਵੀ ਇਕੱਠੇ ਨੇ ਪਾੜਨਾ ਤੇ ਹੁਣ ਹੱਗਣ ਵੀ ਇਕੱਠੇ ਹੀ ਚੱਲੇ ਨੇ। ਉਹ ਕੀ ਗੱਲ, ਕਿਰਨਾ ਨੇ ਸਾਹਮਣੇ ਬਹਿ ਕੇ ਬੀਨ ਵਜਾਣੀ ਐ? ਫੇਰ ਤੂੰ ਹੱਗਣਾ। ਜੇ ਇਹਨਾਂ ਨੂੰ ਕੋਈ ਕਹਿ ਦੇ ਨਾ ਕਮੈਂਟਾਂ 'ਚ ਜਾਂ ਕੋਈ ਇਹਨਾਂ ਨੂੰ ਗਲਤ ਕਹਿ ਦੇ, ਫੇਰ ਪਤਾ ਕੀ ਕਹਿਣਗੇ ਲੋਕ? ਗਰੀਬ ਨੇ ਯਾਰ, ਨਾ ਯਾਰ, ਮਾੜੇ ਨੇ, ਮਾਤੜ ਨੇ। ਆਹ ਗਰੀਬਾਂ ਨੂੰ ਵੇਖੋ ਵੀ ਸਰਟੀਫਿਕੇਟ ਮਿਲਿਆ ਦਾ ਵੀ ਤੁਸੀਂ ਤੇ ਬਸ ਛਿੱਤਰ ਖਾਣੇ ਆ ਲੋਕਾਂ ਕੋਲ। ਇਹੋ ਜਿਹੀਆਂ ਫੁੱਦੂ ਹਰਕਤਾਂ ਕਰ ਕਰਕੇ ਨਾ ਭੈਣ ਚੋ ਵਾਕਈ ਆਪਣੇ ਪੰਜਾਬ ਦਾ ਬੇੜਾ ਹੀ ਗਰਕ ਹੋ ਗਿਆ। ਨਾਲੇ ਜਦੋਂ ਦਾ ਇਹਨਾਂ ਨੂੰ ਇੰਸਟਾਗ੍ਰਾਮ ਬਾਰੇ, ਇਹਨਾਂ ਨੂੰ ਇੰਸਟਾਗ੍ਰਾਮ ਬਾਰੇ ਕਿਹਨਾਂ ਨੇ ਦੱਸਿਆ? ਇਹੋ ਜਿਹੀਆਂ ਬੂਥੀਆਂ ਨੂੰ ਇੰਸਟਾਗ੍ਰਾਮ ਬਾਰੇ, ਮਤਲਬ ਇੰਸਟਾਗ੍ਰਾਮ ਨੇ ਇਹਨਾਂ ਨੂੰ ਐਕਸੈਪਟ ਕਿੱਦਾਂ ਕਰ ਲਿਆ ਸੀ? ਉਹ ਚਲੋ ਕੋਈ ਟੈਲੈਂਟ ਆ ਤੇ ਉਹ ਦੱਸੋ, ਆਹ ਭੈਣ ਚੋ ਟੈਲੈਂਟ ਆ ਇਹਨਾਂ ਦਾ।
ਕਿਰਨਾ ਆ ਜਾ, ਜੰਗਲ ਪਾਣੀ ਚੱਲੀਏ ਨੀ ਕਿਰਨਾ।
ਰਾਸ਼ਨ ਪਾੜਨਾ, ਹੱਗਣਾ ਮੂਤਣਾ। ਇੰਸਟਾਗ੍ਰਾਮ ਤੇ ਭੈਣ ਚੋਦ ਨੇ ਫਲੱਸ਼ ਬਣਾ ਕੇ ਰੱਖੀ ਦੀ ਆ ਕਿ ਇੱਥੇ ਹੀ ਹੱਗਣਾ ਭੈਣ ਚੋਦ ਆ ਕੇ। ਇੰਨਾ ਨਹੀਂ ਇਹਨਾਂ ਨੂੰ ਸ਼ਰਮ ਆਂਦੀ ਇਹੋ ਜਿਹੀਆਂ ਬੁੱਢੀਆਂ ਨੂੰ। ਇਹਨਾਂ ਨੂੰ ਇੰਨੀ ਅਕਲ ਮੌਤ ਨਹੀਂ ਹੈਗੀ ਵੀ ਇੱਥੇ ਹੋਰ ਵੀ ਲੋਕ, ਬੱਚੇ ਵੀ ਬੈਠ ਕੇ ਵੀਡੀਓ ਵੇਖਦੇ ਆ, ਹੋਰ ਵੀ ਜਨਤਾ ਬੈਠ ਕੇ ਵੇਖਦੀ ਆ। ਉਹ ਕੋਈ ਟੈਲੈਂਟ ਵਾਲੀ ਗੱਲ ਕਰ ਲਓ, ਭੈਣ ਚੋ ਟਾਇਲਟ ਹੀ ਕਰਦੇ ਰਹਿੰਦੇ ਉੱਥੇ ਬਹਿ ਕੇ। ਟੈਲੈਂਟ ਤੇ ਤੁਹਾਡੇ 'ਚ ਹੈ ਕੋਈ ਨਹੀਂ, ਉਹ ਤੁਹਾਨੂੰ ਪਤਾ ਤੁਹਾਡੇ 'ਚ ਹੈ ਹੀ ਟਾਇਲਟ ਆ, ਤੁਸੀਂ ਇੱਥੇ ਹੱਗਣਾ ਹੀ ਹੈ। ਕੋਈ ਸ਼ਰਮ ਨੂੰ ਹੱਥ ਮਾਰੋ ਭੈਣ ਚੋ, ਮੂੰਹ ਨਹੀਂ ਚੱਜਦਾ ਤੇ ਸਾਲਿਓ ਗੱਲ ਤੇ ਚੱਜ ਦੀ ਕਰ ਲਿਆ ਕਰੋ।
ये बड़ी अच्छी बात कही आप।
ਗਰੀਬੀ ਦੱਸ ਦੱਸ ਕੇ ਇਹੋ ਜਿਹੇ ਜਿਹੜੀ ਸਿੱਧੀ ਚੀਜ਼ ਨਾਂ ਨਹੀਂ ਸਿੱਧਾ ਲੈਣਾ, ਸਬਜੀ ਨੂੰ ਦਾਲ, ਦਾਲ ਨੂੰ ਸਬਜੀ। ਵੇਖੋ, ਤੇ ਉਹੋ ਜਿਹੇ ਲੋਕ ਫੁੱਦੂ ਨੇ ਜਿਹੜੇ ਭੈਣ ਚੋਦਾਂ ਨੂੰ ਇਹੋ ਚੀਜ਼ ਵੀ ਸੁਣ ਸੁਣ ਕੇ ਨਾ, ਦਾਲ ਨੂੰ ਸਬਜੀ, ਸਬਜੀ ਨੂੰ ਦਾਲ, ਵਾਹ ਕਿਆ ਬਾਤ, ਮਜ਼ਾ ਆ ਗਿਆ, ਕਿੰਨੀ ਸੋਹਣੀ ਗੱਲ ਕਹੀ। ਟੈਲੈਂਟ ਤੇ ਵੇਖੋ ਨਾ ਚ, ਟਾਇਲਟ ਆ ਤੁਹਾਡੇ ਅੰਦਰ, ਟਾਇਲਟ। ਹਰ ਥਾਂ ਤੇ ਹੱਗਣਾ ਮੂਤਣਾ ਬਸ, ਖਾ ਲਿਆ ਹੱਗ ਲਿਆ, ਖਾ ਲਿਆ ਹੱਗ ਲਿਆ, ਭੈਣ ਚੋ ਹੋਰ ਤੁਹਾਡੇ ਪੱਲੇ ਕੁਛ ਨਹੀਂ ਹੈਗਾ। ਬਸ ਇੱਕ ਗਰੀਬੀ ਦਾ ਸਰਟੀਫਿਕੇਟ ਚੁੱਕਿਆ ਦਾ ਕਿ ਆਪਾਂ ਗਰੀਬ ਆ ਜੀ, ਗਰੀਬ ਆ ਜੀ, ਗਰੀਬੀ ਦੱਸ ਦੱਸ ਕੇ, ਗਰੀਬੀ ਦੱਸ ਦੱਸ ਕੇ ਤੇ ਬਸ ਲੋਕਾਂ ਦੀ ਸਿੰਪਥੀ ਲੈ ਲੈ ਕੇ ਤੇ ਇੱਥੇ ਅੱਜ ਵੇਖੋ ਕਿੱਡੇ ਮਤਲਬ ਵੀ ਆਪਣੇ ਆਪ ਸੈਲੀਬ੍ਰਿਟੀ ਬਣੇ ਦਾ। ਮੂੰਹ ਵੇਖਿਓ ਭੈਣ ਚੋ ਸਾਲੇ, ਸ਼ਰਮ ਨੂੰ ਹੱਥ ਮਾਰੋ, ਕੋਈ ਚੱਜ ਦੀ ਗੱਲ ਕਰ ਲਓ, ਕੋਈ ਚੱਜ ਦਾ ਕੋਈ ਮੈਸੇਜ ਦੇ ਲਿਆ ਕਰੋ। ਆ ਨੀ ਕਿਰਨਾ, ਆ ਨੀ ਖਾਈਏ ਫੁਲਕੇ, ਭੈਣ ਚੋ 15 ਜਾਣਿਆਂ ਦਾ ਰਾਸ਼ਨ ਖਾ ਲੈਂਦੀ, ਫਿਰ ਹੱਗਣ ਤੁਰ ਪੈਂਦੀ ਆ। ਕੋਈ ਸ਼ਰਮ ਵੀ ਨਹੀਂ ਆਂਦੀ ਤੁਹਾਨੂੰ ਭੈਣ ਚੋ, ਕਿਹੋ ਜਿਹੀਆਂ ਇੱਥੇ ਵੀਡੀਓ ਬਣਾਉਂਦੀਆਂ ਜੇ, ਤੁਹਾਨੂੰ ਮਾਸਾ ਅਕਲ ਮੌਤ ਨਹੀਂ ਹੈਗੀ।
ਨਹੀਂ।
ਲੱਖ ਦੀ ਲਾਹਨਤ ਹੈ ਯਾਰ।
ਕਿਰਨਾ ਆ ਜਾ, ਜੰਗਲ ਪਾਣੀ ਚੱਲੀਏ ਨੀ ਕਿਰਨਾ।
ਤੇਰੀ ਆਏ ਓਏ, ਆਏ ਓਏ।
ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।